ਲੇਬਰ ਬਹੁਤ ਸੌਖੀ ਹੋ ਗਈ ਸਾਨੂੰ ਜੀ।
ਬਿਜਲੀ ਬੜੀ ਵਧੀਆ।
ਲੇਬਰ ਦਾ ਬੜਾ ਫਰਕ ਪਿਆ ਜੀ।
ਹਾਂ, ਪੈਂਦਾ।
ਲੇਬਰ ਦਾ ਸਰ ਬਹੁਤ ਸੌਖਾ ਹੋ ਗਿਆ।
ਉਹਦੇ ਨਾਲ ਹੁਣ ਨਾ ਉਹਦੇ ਵੇਲੇ ਮੰਡੀਆਂ ਵੇਲੇ ਵੀ ਫਰਕ ਪਊਗਾ।
ਲੇਬਰ ਹੀ ਵਿਹਲੀ ਰਹੀ।
ਕਿਉਂਕਿ ਇਹ ਆਊਗੀ ਹੁਣ 15 ਸਤੰਬਰ ਜਾਂ 20 ਸਤੰਬਰ ਨੂੰ।
ਹਾਂਜੀ।
ਪਹਿਲਾਂ ਆਉਂਦੀ ਸੀਗੀ ਇਹ 5-7 ਅਕਤੂਬਰ ਨੂੰ।
ਅਕਤੂਬਰ ਨੂੰ ਜਾ ਕੇ।
ਉਦੋਂ ਤੱਕ ਮੌਸਮ 'ਚ ਨਾ ਤਰੇਲ ਆ ਜਾਂਦੀ ਹੈ, ਤਰੇਲ ਪੈਣ ਲੱਗ ਜਾਂਦੀ ਹੈ।
ਤੇ ਫਿਰ ਉੱਥੇ ਆ ਕੇ
ਉੱਥੇ ਮੰਡੀ ਜਾਂਦੇ ਆ, ਉਹ ਜੋ ਤਰੇਲ ਵਾਲਾ ਲਾਉਂਦੇ ਨੇ, ਨਮੀ ਵਾਲਾ ਮੀਟਰ ਲਾਉਂਦੇ ਨੇ, ਉਹ
ਮੋਇਸਚਰ ਵੱਧ ਜਾਂਦਾ ਜੀ।
ਮੋਇਸਚਰ ਵੱਧ ਜਾਂਦਾ, ਫਿਰ ਉਹ ਪੰਗੇ 100 ਨਖਰੇ ਕਰਦੇ ਆ। ਤੇ ਹੁਣ ਇਹ ਆਊਗੀ ਸੁੱਕ ਪੱਕੇ ਚ।
ਹਾਂਜੀ ਹਾਂਜੀ, ਪਹਿਲਾਂ ਪਹਿਲਾਂ ਆ ਲੈਣੀ ਆ।
ਤੇ
ਆਲੂ ਔਰ ਕਣਕ ਲਈ ਵੀ ਪਹਿਲਾਂ ਹੋ ਜਾਊਗਾ ਥੋੜਾ।
ਨਹੀਂ, 15 20 ਦੇਖੋ, ਪਹਿਲਾਂ ਕੀ ਹੁੰਦਾ ਸੀ, 20 5-7 ਤਰੀਕ ਤੱਕ ਆਈ, ਕਰਦੇ ਕਰਾਉਂਦੇ 20 ਤਰੀਕ ਤੱਕ ਪਰਾਲੀ ਦਾ ਇੱਧਰ ਉੱਧਰ ਕੀਤਾ ਕੁਝ ਵੀ।
ਹਾਂਜੀ।
ਤੇ 10 ਦਿਨਾਂ ਦੇ ਵਿੱਚ ਵਿੱਚ ਬੀਜਣੀ ਹੈ।
ਹਾਂਜੀ ਹਾਂਜੀ।
ਹੁਣ ਇਹਨੂੰ ਟਾਈਮ ਤਾਂ ਮਿਲੂਗਾ ਨਾ, ਡੇਢ ਮਹੀਨਾ ਮਿਲ ਜੂਗਾ।
ਹਾਂਜੀ।
ਪੈਣਗੇ, ਸੌਖਾ ਹੋ ਜਾਊਗਾ ਜੀ।
ਹਾਂਜੀ।
ਪਾਣੀ ਕਰਕੇ ਬੱਤਰ ਨਾਲ ਕਣਕ ਵਧੀਆ ਬੀਜੀ ਜਾਊਗੀ।
ਡੇਢ ਮਹੀਨਾ ਥੋੜਾ ਬੇਲੀ ਛੱਡੀਏ ਲਾ ਕੇ ਥੋੜਾ ਉਹ ਚ
ਥੋੜਾ ਜਾਨ ਬਣ ਗਈ। ਹਾਂਜੀ।
ਥੋੜਾ ਤਾਕਤ ਬਣ ਗਈ, ਨਹੀਂ ਤਾਂ 10 ਦਿਨਾਂ ਬਾਅਦ ਫੇਰ ਬੀਜ ਦਿਓ।
ਜਦ ਰਾਤ ਨੂੰ ਵਾਹੀ ਜੀ, ਫੇਰ ਦੂਰ ਪਲਟ ਦਿੰਦੇ ਸੀਗੇ ਲੋਕੀ, ਟਾਈਮਿੰਗ ਸੀਗਾ ਜੀ।
ਨਾਲੇ ਆ ਪਾਣੀ ਜਿਹੜਾ ਨਾ ਇਹ ਮਿੱਟੀ ਹੈ ਇਹ ਚ ਨਾਲ।
ਇਹ ਖਾਰ ਹੁੰਦੀ, ਖਾਰ ਬਹੁਤ ਆਉਂਦੇ ਨੇ ਜੀ।
ਹਾਂ, ਇਹ ਤਾਂ ਤੱਤ ਬਹੁਤ
ਜੜੀਆਂ ਬੂਟੀਆਂ ਦਾ ਪਾਣੀ ਆਉਂਦਾ ਜੀ ਉੱਥੇ।
ਤਾਹਾਂ ਤੋਂ ਆਉਂਦਾ।
ਆਹ ਸਾਡਾ ਪਾਣੀ ਬਚੂਗਾ ਜਿਹੜਾ ਅਸੀਂ ਵਿੱਚੋਂ ਕੱਢਦੇ ਹਾਂ।
ਤਾਂ ਹੀ ਪਹਿਲਾਂ ਸਿਆਣੇ ਕਹਿੰਦੇ ਹੁੰਦੇ ਵੀ ਗੰਗਾ ਦਾ ਪਾ ਦੋ ਮੂੰਹ 'ਚ ਪਾਣੀ, ਗੱਲ ਤਾਂ ਇਹ ਸੀ ਕਿ ਜੜੀਆਂ ਬੂਟੀਆਂ ਆਉਂਦੀ ਗੰਗਾ 'ਚ।
ਗੰਗਾ ਦੀ ਗੰਗਾ।
ਉਹੀ ਪਾਣੀ ਹੈ ਜੀ, ਜੜੀਆਂ ਬੂਟੀਆਂ ਦਾ ਪਾਣੀ ਆਉਂਦਾ।
ਫਸਲ ਨੂੰ ਤਾਕਤ ਮਿਲਦੀ ਹੈ, ਖੇਤਾਂ ਨੂੰ ਤਾਕਤ ਮਿਲਦੀ ਹੈ ਜੀ।
ਨਹੀਂ, ਝਾੜ ਵਧੂਗਾ ਦੇਖੋ।
ਝਾੜ ਵਧੂਗਾ ਜੀ ਇਹਦੇ ਨਾਲ।
ਲਾਈਟ ਵੀ ਬਹੁਤ ਵਧੀਆ ਆ ਰਹੀ ਜੀ, ਮੋਟਰਾਂ ਖੜਦੀਆਂ ਨੇ।
ਉੱਪਰ ਖੜੀਆਂ।
ਹਾਂਜੀ।
ਹੁਣ ਤਾਂ ਬੰਦ ਕਰਨ ਨੂੰ ਜਾਂਦਾ ਵਾ, ਚਲਾਉਣ ਨੂੰ ਨਹੀਂ ਜਾਂਦੇ।
ਹੁਣ ਤਾਂ ਜਨਰੇਟਰ ਲੋਕਾਂ ਨੇ ਵੇਚਤੇ।
ਬੰਦ ਕਰਦੇ।
ਹੈਂ?
ਜਨਰੇਟਰ ਲੋਕਾਂ ਨੇ ਵੇਚਤੇ।
ਵੀ ਆਹ ਕਹਿੰਦੇ ਸੀ, ਕਹਿੰਦੇ ਤੂੜੀ ਵਾਲੇ ਖੜੇ ਨੇ।
ਤੂੜੀ ਵਾਲੇ ਖੜੇ ਨੇ ਜਾਓ।
ਇਹ ਪਹਿਲੀ ਵਾਰ ਹੋਇਆ ਜੀ ਜਿਹੜਾ ਵਿੱਚ ਲਾਈਟ ਆ ਰਹੀ ਆ। ਕਿੰਨੀਆਂ ਸਰਕਾਰਾਂ ਆਈਆਂ ਨੇ, ਕਦੇ ਵਿੱਚ ਲਾਈਟ
ਆਲੂਆਂ ਦੇ ਵਿੱਚ ਕੋਈ ਦਿੱਕਤ ਨਹੀਂ ਸਿਆਲ ਸਾਨੂੰ ਆਉਂਦੀ, ਸਵੇਰੇ ਜਾਣਾ ਸ਼ਾਮ।
ਨਹੀਂ, ਉਹਦੇ ਵੇਲੇ ਪੌਦ ਵੇਲੇ ਵੀ ਦਿੱਤੀ ਹੈ।
ਮੱਕੀ ਦਾ ਬਹੁਤ ਬੁਰਾ
ਸਵੇਰੇ ਸ਼ਾਮ ਪਨੀਰੀ ਵੇਲੇ ਵੀ, ਝੋਨੇ ਦੀ ਪਨੀਰੀ ਵੇਲੇ ਵੀ ਦਿੱਤੀ ਹੈ।
ਮੱਕੀ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਸੀ।
ਸਾਡੇ ਰਿਸ਼ਤੇਦਾਰ ਰਾਤ ਨੂੰ ਪਾਣੀ ਕੱਢ ਕੇ ਲਿਆਉਂਦਾ ਮੋਟਰਾਂ।
ਹੁਣ ਆਉਂਦੀ
ਹੋਰ ਤਾਂ ਦੱਬ ਜਵੇ ਜਾਣਗੇ। ਨੇੜੇ ਹੀ ਪਿੰਡ ਆ, ਮੈਂ ਕੀ ਕਰਦਾ? ਕਹਿੰਦਾ ਮੈਂ ਗ੍ਰਿਪ ਕੱਢ ਕੇ ਲਾ ਰੋਜ਼ ਰਾਤ ਨੂੰ ਝੋਲੇ 'ਚ। ਮੈਂ ਕੀ ਗੱਲ? ਕਹਿੰਦਾ ਆਪਣੇ ਚੱਲ ਜੇ ਕਿਤੇ ਮੋਟਰ।
ਉਹ ਤਾਂ ਡਰਨ ਲੱਗ ਗਏ ਜੀ।
ਹੁਣ ਆਉਂਦੀ ਦਿੰਦੇ ਨਾ ਜੀ।
ਪਾਣੀ ਤਾਂ ਪਹਿਲਾਂ ਵੀ ਬਹੁਤ ਸੀ, ਪਰ ਇਹ ਹੈ ਵੀ ਪਹਿਲਾਂ ਇੱਧਰ ਉੱਧਰ ਇੱਧਰ ਉੱਧਰ ਦੇਈ ਜਾਂਦੇ।
ਨੀਤਾਂ ਨਹੀਂ ਵਧੀਆ ਸੀਗਾ ਜੀ, ਗੱਲ ਤਾਂ ਨੀਤ।
ਆਪਾਂ ਨੇ ਵੰਡ ਲਿਆ ਉਹਨੂੰ, ਕੱਢ ਲਿਆ ਨਹਿਰਾਂ 'ਚ, ਸੂਇਆਂ 'ਚ, ਕੱਸੀਆਂ 'ਚ ਕੱਢ ਲਿਆ।
ਪਾਣੀ ਰੁਕੀ ਜਾਂਦਾ ਸੀ ਜੀ, ਪਿੱਛੇ ਹੀ ਖਾਲੀ
ਨਹੀਂ, ਸੂਏ ਹੀ ਬੰਦ ਹੋ ਗਏ ਸੀ, ਸੂਏ ਬੰਦ ਹੀ ਹੋ ਗਏ।
ਆ ਸੂਏ ਇੱਥੇ
ਆ ਇੱਥੇ ਉਰੇ ਖਤਮ ਹੋ ਜਾਂਦਾ ਸੀਗਾ ਜੀ।
ਕੋ ਮਾਜਰੀ।
ਮਾਜਰੀ ਉੱਥੇ ਤੱਕ ਪਹੁੰਚਦਾ ਹੁਣ।
ਹੁਣ ਮਾਜਰੀ ਨੂੰ ਪਾਣੀ ਲੱਗ ਗਿਆ ਜੀ।
35 ਸਾਲ ਹੋ ਗਏ ਜੀ ਆਹ ਸਾਡੇ ਖੇਤ ਅਸੀਂ ਕਦੇ ਪਾਣੀ ਨਹੀਂ ਦੇਖਿਆ, ਪਹਿਲੀ ਵਾਰ ਆਇਆ ਜੀ।
ਅੱਛਾ।
ਦੇਖ ਲਓ।
3500।
ਬਹੁਤ ਸ਼ੁਕਰੀਆ ਜੀ ਤੁਹਾਡਾ।
ਇੱਕ ਇੱਕ ਪੀੜ੍ਹੀ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਪੀੜ੍ਹੀ ਚ ਦੇਖਿਆ ਨਹੀਂ।
ਕਦੇ ਪਾਣੀ ਨਹੀਂ ਆਇਆ ਜੀ ਉਰੇ।
ਪਹਿਲੀ ਵਾਰ ਲੱਗਿਆ ਪਾਣੀ ਆ ਸੂਏ ਕੱਸੀਆਂ ਦਾ।
ਪਹਿਲੀ ਵਾਰ ਲੱਗਿਆ ਜੀ।
ਲਗਭਗ 55 ਸਾਲ ਬਾਅਦ ਲੱਗਣਾ ਜੀ।
ਮੈਨੂੰ ਉਮਰ 60 ਸਾਲ ਹੋ ਗਈ।
ਹਾਂਜੀ, ਤੋਂ 5 ਕਿਲੋਮੀਟਰ।
ਮੇਰੀ ਉਮਰ 60 ਸਾਲ ਦੀ ਵੀ, ਨਿਆਣੇ ਨੂੰ ਨਹੀਂ ਦੇਖਿਆ ਮੈਂ ਪਹਿਲਾਂ।
ਅੱਛਾ।
ਕਾਹੀ ਦੇ ਵਿੱਚ ਪਾਣੀ ਆਉਂਦਾ ਹੁੰਦਾ ਸੀਗਾ।
ਮਾੜਾ ਮੋਟਾ ਉਹ ਬਸ।
ਮਾੜਾ ਮੋਟਾ ਜਿਹਾ, ਕਾਹੀਆਂ ਜਿਹੜੀਆਂ ਹੁੰਦੀਆਂ ਸੀਗੀਆਂ, ਮੈਂ ਨਿਆਣਾ ਸੀਗਾ ਜਦ, ਹੁਣ ਪਤਾ ਲੱਗਿਆ ਵੀ ਸੂਏ ਦਾ ਪਾਣੀ ਵੀ ਹੁੰਦਾ।
ਹੁਣ ਤਾਂ ਸਾਡੇ ਇੱਧਰ ਆਉ ਸਾਰੇ ਅੰਡਰਗਰਾਉਂਡ ਪੈ ਗਿਆ ਜੀ।
ਨਹੀਂ, ਹਜੇ ਆਪਾਂ 62, 63% ਤੇ ਪਹੁੰਚੇ। ਜਦੋਂ ਆਪਾਂ ਸਰਕਾਰ ਬਣੀ ਸੀ ਉਦੋਂ 21, 22 ਤੇ ਸੀ, ਹੁਣ 62, 63 ਤੇ ਆ ਗਏ। ਜਦੋਂ ਇਹ 90 ਤੱਕ ਚਲਾ ਗਿਆ ਨਾ ਅਗਲੇ 7-8 ਮਹੀਨੇ, ਤਾਂ ਫਿਰ ਤਾਂ ਆ ਵੀ ਕੋਠੇ ਵੀ ਢਾਉਣੇ ਪੈਣਗੇ ਤੁਹਾਨੂੰ।
ਕੀ ਕਰਨਾ ਕੀ ਕੋਠਾ ਦੱਸੀ।
ਇਹਦਾ ਕੀ ਕਰਨਾ ਹੈ ਫਾਇਦਾ, ਇੱਟਾਂ ਇੱਟਾਂ ਹੀ ਵੇਚ
ਲੈ ਲਓ ਭਾਈ ਮੋਟਰਾਂ ਵੀ।
ਇਹ ਸਾਡਾ ਆਪਣਾ ਪਾਣੀ ਹੈ, ਸਾਡਾ ਕੁਦਰਤੀ ਪਾਣੀ।
ਕੋਈ ਕਿਸੇ ਦਾ ਹੱਕ ਨਹੀਂ ਮਾਰਦੇ, ਆਪਦਾ ਪਾਣੀ ਹੈ।
ਹਾਂਜੀ।
ਹਰਿਆਣੇ ਨੂੰ ਜਿੰਨਾ ਜਾਂਦਾ ਉਹਨਾਂ ਨੂੰ ਭੇਜਦੇ ਆ, ਜਿੰਨਾ ਉਹਨਾਂ ਨੂੰ ਸਾਲ ਦਾ ਬਣਦਾ ਉਹਨਾਂ ਨੂੰ ਲੈ ਲਓ।
ਥੱਲੇ ਵਾਲੇ ਪਾਣੀ ਦਾ ਲੈਵਲ ਵਧੂਗਾ ਜੀ। ਬਾਕੀ ਸਰਕਾਰਾਂ ਦਾ ਰੌਲੇ ਪਾਈ ਗਏ ਨੇ, ਸੋਚਿਆ ਕਿਸੇ ਨੇ ਹੈ ਨਹੀਂ ਵੀ ਇਹਨੂੰ ਬਚਾਉਣਾ ਕਿਵੇਂ ਆ ਥੱਲੇ ਵਾਲੇ ਪਾਣੀ।
ਥੱਲੇ ਬਸ ਸਾਡੇ ਪਿੰਡਾਂ ਵੱਲ ਤਾਂ 600 ਫੁੱਟ ਤੇ ਚਲਾ ਗਿਆ। 600 ਫੁੱਟ।
ਮੋਟਰਾਂ ਪੈ ਗਈਆਂ ਜੀ, ਬਹੁਤ ਨੁਕਸਾਨ ਹੋ ਰਿਹਾ। 20 ਦਾ ਮੋਟਰਾਂ ਪੈਣ ਲੱਗ ਗਈਆਂ।
40 40 ਦੀ।
ਆਮ ਬੰਦੇ ਦੇ ਵੱਸ ਤੋਂ ਬਾਹਰ ਹੋ ਗਿਆ ਤੇ ਛੋਟਾ ਜ਼ਿਮੀਂਦਾਰ
ਉਹ ਬੋਰ ਲਾਉਣਾ ਬਹੁਤ ਮੁਸ਼ਕਿਲ।
ਲਾ ਸਕਦਾ। ਉਹ ਜੇ ਕਰ ਵੀ ਲੈਂਦਾ, 4 ਸਾਲ ਬਾਅਦ ਫੇਰ ਥੱਲੇ।
ਇਹ ਥੱਲੇ ਚਲੇ ਜਾਂਦੇ।
ਕਰੂਗਾ ਕੀ ਉਹ?
ਨਾ ਹੋਰ ਪਾਈਪਾਂ ਪਾਈ ਜਾਓ, ਹੋਰ ਪਾਈ ਜਾਓ, ਫਾਇਦਾ ਕੋਈ ਨਹੀਂ।
ਫਾਇਦਾ ਕੋਈ ਨਹੀਂ ਜੀ।
ਔਰ ਹੁਣ ਉਹ ਤੱਕ ਜਿਵੇਂ ਪਤਾ ਨਹੀਂ ਕਿਹੜੀ ਪੱਤਣ ਆ ਗਈ ਸੀਗੀ ਵੀ ਗਰਮ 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 ਪਾਣੀ ਆਉਣ ਲੱਗ, ਤੱਤਾ ਪਾਣੀ ਆਉਣ ਲੱਗ।
ਤੇ ਏਸੀ ਵੀ ਨਹੀਂ ਖੜਦੇ। 24 ਘੰਟੇ ਵਾਲੀ ਲਾਈਟ ਨਹੀਂ ਜੀ ਕਦੇ ਬੰਦ।
ਨਾ ਇਨਵਰਟਰ ਨੂੰ ਕੋਈ ਪੁੱਛਦਾ, ਨਾ ਜਨਰੇਟਰ ਨੂੰ ਕੋਈ ਪੁੱਛਦਾ।
ਸਭ ਤੋਂ ਵੱਡੀ ਗੱਲ ਇਹ ਹੋਰ ਕਿਸੇ ਨੂੰ ਮਿਲੇ ਨਹੀਂ ਹੁੰਦਾ।
ਉਹ ਕਹਿੰਦਾ
ਨਾਲ ਮੁਫਤ ਇੱਕ ਪਹਿਲੀ ਗੱਲ
ਮਿਲੇ ਨਹੀਂ ਹੁੰਦਾ। ਅਸੀਂ ਲਾ ਕੇ ਦੇ ਕਿਸੇ ਨੂੰ ਮਿਲੇ ਨਹੀਂ
ਉਹ ਕਹਿੰਦਾ ਇੱਕ
ਨਾ ਕੋਲਾ ਮੁੱਕਿਆ।
600 ਯੂਨਿਟ ਪੂਰੀ ਹੋ ਜਾਂਦੀ।
ਸੀਐਮ ਸਾਹਿਬ, ਨਾ ਤਾਂ ਕੋਲਾ ਮੁੱਕਿਆ ਕਦੇ, ਨਾ ਕਦੇ ਕੋਈ ਕੱਟ ਲੱਗਿਆ, ਨਾ ਕਦੇ ਉਹ ਖੜ ਗਿਆ ਜੀ, ਉਹ ਖੜ ਗਿਆ। 3 ਸਾਲ ਹੋ ਗਏ ਇਸ
3 ਸਾਲ ਹੋ ਗਏ।
ਵਿਹਲੇ ਸੀਗੇ, ਬੇਰੁਜ਼ਗਾਰ ਸੀ, ਉਹ ਕਿੰਨੀਆਂ ਤਾਂ ਕਿੰਨੇ ਲੱਖ ਤਾਂ ਨੌਕਰੀ ਮਿਲ ਗਈ ਬੱਚਿਆਂ ਨੂੰ।
55,000।
ਹਾਂ, ਦੇਖੋ।
ਸਰਕਾਰੀ।
ਮਿਲੀ ਵੀ ਮੈਰਿਟ ਤੇ ਆ।
ਮੈਂ 1 ਰੁਪਈਏ ਨਹੀਂ, ਇੱਕ ਘਰ 'ਚ ਦੋ ਦੋ ਤਿੰਨ ਤਿੰਨ ਵੀ ਮਿਲੀ
ਸਾਡੇ ਤੇ ਪਿੰਡ ਪਿੰਡ ਤਿੰਨ ਚਾਰ ਮਿਲ ਗਿਆ।
ਜਾਂਦੇ। ਕੋਈ ਪੈਸਾ ਨਹੀਂ।
ਬਾਅਦ ਮਿਲ ਜਾਂਦੇ ਇਹ।
ਹਾਂਜੀ, ਕੋਈ ਪੈਸਾ ਨਹੀਂ ਲੱਗਦਾ ਜੀ, ਕੋਈ ਸਿਫਾਰਿਸ਼ ਨਹੀਂ ਚੱਲਦੀ। ਨੰਬਰ ਲਓ, ਜਿਹਦੇ ਨੰਬਰ ਇੱਕ ਨੰਬਰ ਵੀ ਵੱਧ ਹੈ ਤਾਂ ਉਹਨੂੰ ਨੌਕਰੀ ਮਿਲੂ। ਕਈਆਂ ਨੇ ਦੋ ਦੋ ਤਿੰਨ ਤਿੰਨ ਲੈ ਲਈਆਂ। ਕਲਰਕ ਲੱਗ ਗਿਆ ਪਹਿਲਾਂ, ਕਲਰਕ ਲੱਗ ਕੇ ਪੜ੍ਹ ਲਿਆ, ਪਟਵਾਰੀ ਬਣ ਗਿਆ, ਪਟਵਾਰੀ ਬਣ ਕੇ ਪੜ੍ਹ ਲਿਆ, ਐਸਡੀਓ ਲੱਗ ਗਿਆ, ਤਿੰਨ ਤਿੰਨ ਨੌਕਰੀ ਮਿਲੀ।
ਉਹ ਤਾਂ ਉਹਦੀ ਮਿਹਨਤ ਹੈ।
ਉਹ ਅੱਗੇ ਕਰੀ ਜਾਵੇ, ਚਾਹੇ ਉਹ ਡੀਸੀ ਲੱਗ ਜਾਏ ਸਾਨੂੰ ਕੀ
ਇੱਥੇ ਇੱਕ ਫਾਰਮਾਸਿਸਟ ਕੁੜੀ ਹੈ ਭਾਦਲੇ ਦੀ ਮਾਨੂੰ ਪਰ, ਉਹਨੇ ਉਹ ਟੈਸਟ ਪਾਸ ਕਰਿਆ ਤੁਹਾਡੀ ਯੂਨੀਵਰਸਿਟੀ ਹੈ ਜਿਹੜੀ ਫਰੀਦਕੋਟ।
ਪੀਏ ਹਾਂ।
ਉਹਦੇ ਵਿੱਚ ਉਹਦਾ ਮੈਰਿਟ 'ਚ ਚੌਥਾ ਨੰਬਰ ਹੈ। ਆਮ ਘਰ ਦੀ ਕੁੜੀ ਹੈ ਜਮੇ।
ਬਾਬਾ ਫਰੀਦ।
ਹਾਂ, ਬਾਬਾ ਫਰੀਦ। ਉਹਦੀ ਸਿਲੈਕਸ਼ਨ ਹੋ ਗਈ, ਇੱਕ ਦੋ ਦਿਨ ਨੂੰ ਆਰਡਰ ਆ ਜਾਏ।
ਆ ਜਾਣਗੇ।
ਮੇਰੇ ਦੋਸਤ ਦੀ ਕੁੜੀ।
ਅੱਛਾ ਜੀ। ਨਹੀਂ, ਬੱਚੇ ਪਤਾ ਕੀ ਬਾਹਰਲੇ ਮੁਲਕਾਂ ਨੂੰ ਕਿਉਂ ਭੱਜਦੇ ਆ? ਹੁਣ ਇੱਥੇ ਡਿਗਰੀਆਂ ਲੈ ਕੇ ਉੱਥੇ ਜਾ ਕੇ ਦਿਹਾੜੀਆਂ ਕਰਦੇ।
ਦਿਹਾੜੀ ਵੀ ਨਹੀਂ ਮਿਲਦੀ ਹੁਣ ਤਾਂ ਜੀ।
ਉੱਥੇ ਵੀ ਨਹੀਂ ਦਿਹਾੜੀ ਮਿਲਦੀ।
ਮੈਂ ਉੱਥੇ ਜਾ ਜਾ ਗਿਆ ਜੀ, ਬਲੂ ਹੰਟਰ ਮੈਂ ਵੀ ਕਹਿੰਦਾ।
ਜੀ ਜੀ।
ਵੀ ਉੱਥੇ ਗਏ ਸੀ ਕੋਈ ਸਾਡੇ ਕੋਲ ਹੀ।
ਇੰਗਲੈਂਡ ਚ, ਇੰਗਲੈਂਡ।
ਉਹ ਘਰ ਦੇ ਮੇਰੇ ਨਾਲ ਹੀ ਘਰ ਹੈ।
ਇਕਬਾਲ ਦਾ?
ਇਕਬਾਲ ਦਾ।
ਇਕਬਾਲ ਦੇ ਘਰੇ।
ਮੈਂ ਵੀ ਇੱਥੇ ਫੈਕਟਰੀ ਲਾਉਣ ਲੱਗਿਆ।
ਅੱਛਾ।
ਆਇਆ ਸੀ।
ਲਾਓ ਲਾਓ, ਵਧੀਆ ਕੰਮ ਦਿਓ ਲੋਕਾਂ ਨੂੰ। ਪੰਜਾਬ ਦੇ ਮੁੰਡੇ ਕੁੜੀਆਂ ਰੱਖੋ।
ਅੱਛਾ, ਨਹੀਂ ਨਹੀਂ ਨਹੀਂ, ਸਾਰੀਆਂ ਪਰਮਿਸ਼ਨ ਪੁੱਛਣਾ ਕੋਈ ਪੰਗਾ ਹੋਵੇ।
ਪਰਮਿਸ਼ਨ ਬਲ ਲੈਣੀ ਹੈ ਬਸ।
ਹਾਂ, ਦੇ ਦਾਂਗੇ, ਦੇ ਦਾਂਗੇ, ਕੋਈ ਟਾਈਮ ਨਹੀਂ ਲੱਗਣਾ, ਕੋਈ ਰਿਸ਼ਵਤ ਨਹੀਂ ਮੰਗਦਾ, ਕੋਈ ਕੁਛ ਨਹੀਂ। ਕੰਮ ਬਸ ਸਾਡਾ ਲਾਲਚ ਇੰਨੀ ਹੈ, ਸਾਡੇ ਮੁੰਡੇ ਕੁੜੀਆਂ ਨੂੰ ਕੰਮ ਦੇ ਦਿਓ ਬਸ।
ਨਹੀਂ ਦੇਵਾਂਗੇ।
ਉਹਨੇ ਹੀ ਨਸ਼ੇ ਚ
500 ਬੰਦਾ ਕੰਮ ਕਰੂਗਾ, ਮੈਂ ਬਹੁਤ ਵੱਡੀ ਫੈਕਟਰੀ ਲਾਈ ਹੈ।
500 ਤੋਂ ਬਹੁਤ ਹੋ ਬਹੁਤ, 200 ਪਿੰਡ, ਦੋ ਪਿੰਡਾਂ ਦੀ ਮਤਲਬ ਨੌਜਵਾਨ ਮੁੰਡੇ ਕੁੜੀਆਂ ਹੋ ਜਾਣਗੇ।
ਬਹੁਤ ਹੈ।
ਬੱਚੇ ਨਸ਼ੇ ਤੋਂ ਰਹਿਤ ਹੋ ਜਾਂਦੇ, ਕੰਮ ਮਿਲ ਜਾਂਦਾ, ਬੰਦਾ ਧਿਆਨ ਨਹੀਂ
ਕੰਮ ਮਿਲ ਗਿਆ ਜੀ।
ਉਹ ਜਿਹੜੀ ਕੰਮ ਤੇ ਲਾਉਣੇ ਪੈਣਗੇ ਜੀ। ਵਿਹਲਾ ਮਨ ਸ਼ੈਤਾਨੀ ਦਾ ਘਰ, ਉਹੀ ਗੱਲ ਹੈ। ਵਿਹਲੇ ਵਿਹਲੇ ਫਿਰ ਨਾ ਯਾਰੀ ਦੋਸਤੀ ਦਾ ਸਹੁੰ ਪਵਾਤੀ, ਕਦੇ ਕਿਤੇ ਕਦੇ ਕੁਛ ਕਰਾ ਕੇ ਐਂ ਲਾ ਲੈਂਦੇ ਨੇ। ਇੱਕ ਵਾਰੀ ਜਦੋਂ ਲੱਗ ਗਿਆ ਫਿਰ ਨਿਕਲਣਾ ਮੁਸ਼ਕਲ ਹੋ ਜਾਂਦਾ। ਇਹ ਹੁਣ ਮੋਗਾ ਆਪਣਾ ਨਵਾਂ ਇੱਥੇ ਪਹਿਲਾ ਮੋਗਾ ਹੈ।
ਹਾਂ ਜੀ, ਪਹਿਲਾਂ ਲੱਗਾ ਜੀ ਮੋਗਾ।
17 ਅੱਗੇ ਗਾਹਾਂ ਹੋਰ।
ਹਾਂ ਜੀ।
ਦੋ ਪਿੰਡਾਂ ਨੂੰ ਜਾਂਦਾ ਇਹ ਮੋਗੇ ਦੇ।
ਇਹ ਹਾਂ ਜੀ, ਦੋ ਕਲਾਈ ਤੱਕ ਜਾਂਦਾ, ਇਹ ਕਲਾਈ ਤੱਕ ਜਾਊਗਾ ਜੀ।
ਤੇ ਲਿਬੜਾ।
ਲਿਬੜਾ ਤੇ।
ਇਹ ਸਾਡੇ ਪਹਿਲਾਂ ਸੀ ਸਾਹਿਬ 12 ਸੀ ਉਰੇ। ਉਹ 12 ਹੀ ਪ੍ਰੋਪਰ ਕੰਮ ਨਹੀਂ ਸੀਗਾ, ਕਿਉਂਕਿ ਜਦੋਂ ਸਫਾਈ ਹੁੰਦੀ ਸੀ ਸੂਏ ਦੀ, ਹਰੇਕ ਵਾਰ ਮਿੱਟੀ ਚੱਕੀ ਜਾਂਦੀ ਸੀ, ਨੀਵਾਂ ਹੋ ਜਾਂਦਾ ਸੀ।
ਉਹ ਨੀਵਾਂ ਹੋ ਜਾਂਦਾ।
ਹੁਣ ਤੁਹਾਡੇ ਰਾਜ 'ਚ ਇੱਕ ਬਰਾਬਰ ਬਣ ਗਏ, 12 ਸੀਗੇ, ਹੁਣ 18 ਹੋ ਗਏ। ਸਾਨੂੰ ਭੱਟੀਆਂ ਤੋਂ ਲੈ ਕੇ ਗਾਜੀਪੁਰ ਤੱਕ 5001 ਨੂੰ ਪਾਣੀ ਲੱਗਣ ਲੱਗ ਗਿਆ ਜੀ।
ਅੱਛਾ।
ਤੇ ਉਦੋਂ ਬਾਅਦ ਦੱਬੇ ਹੋਏ ਸੀਗੇ ਜੀ।
ਇਹ ਖਮਾਣੋਂ ਵਾਲੇ ਚੋਂ ਆਉਂਦੇ ਪਾਣੀ?
ਖਮਾਣੋਂ ਵਾਲੇ ਜੀ।
ਖਾਣ ਵਾਲੇ ਚ ਆਉਂਦਾ ਜੀ।
ਇਹ ਬੀੜ ਕਿਸ਼ਨ ਸਿੰਘ ਵਾਲਾ ਜੀ ਸਾਡਾ ਹੈਗਾ ਸੂਏ ਦਾ ਨਾਮ। ਤੇ ਇਹ ਤੋਂ ਬਾਅਦ ਜੀ ਗਾਹਾਂ 7-8 ਪਿੰਡਾਂ ਲਈ ਹੋਰ ਜਾਣਾ ਸੀ, ਉਹ ਦੱਬੀ ਹੋਈ ਸੀ। ਉਹ ਹੁਣ ਉੱਥੇ ਛਡਾ ਲਈ ਜੀ, ਭਰਤ ਪੈ ਰਿਹਾ ਉੱਥੇ ਤੇ 5800 ਕਿੱਲੇ ਨੂੰ ਹੋਰ ਲੱਗੂਗਾ ਜੀ।
ਛਡਾ ਲਈ
ਸੋ ਇਸ ਕਰਕੇ ਜੀ ਮੈਂ ਸਾਬਕਾ ਸਰਪੰਚ ਆ ਲਿਬੜੇ ਪਿੰਡ ਦਾ, ਤਹਿ ਦਿਲੋਂ ਤੁਹਾਡਾ ਧੰਨਵਾਦ ਵੀ ਸਾਡੇ ਪਿੰਡ ਤੁਸੀਂ ਪਹਿਲੀ ਵਾਰ ਆਏ ਹੋ।
ਜੀ ਜੀ।
ਔਰ ਤੁਸੀਂ ਇੱਕ ਇਤਿਹਾਸਕ ਕੰਮ ਕੀਤਾ ਜਿਹੜੇ ਅਸੀਂ ਜ਼ਿਮੀਂਦਾਰ ਜ਼ਿੰਦਗੀ 'ਚ ਨਹੀਂ ਤੁਹਾਡਾ ਇੱਕ ਭੁਲਾ ਸਕਦੇ। ਇੱਕ ਲਾਈਟ, ਨੰਬਰ 2 ਤੇ ਨਹਿਰੀ ਪਾਣੀ।
ਜੀ।
ਦੇਖੋ, ਉਰੇ ਲੀਡਰ ਬਥੇਰੇ ਆਏ ਨੇ, ਸਭ ਨੇ ਜਿਹੜੀ ਜਨਰੇਸ਼ਨ ਨੂੰ ਮਾਰਨ ਵਾਲੇ ਕੰਮ ਕੀਤੇ ਨੇ। ਤੁਸੀਂ ਪਹਿਲੇ ਲੀਡਰ ਹੋ ਜਿਹਨੇ ਜਨਰੇਸ਼ਨ ਨੂੰ ਬਚਾਉਣ ਲਈ ਕੰਮ ਕੀਤਾ, ਚਾਹੇ ਨਸ਼ਾ ਚਾਹੇ ਆਉਣ ਵਾਲਾ ਪਾਣੀ। ਜੇ ਸਾਡਾ ਆਹ ਪਾਣੀ ਬਚ ਗਿਆ ਜੀ, ਸਾਡੀ ਆਉਣ ਵਾਲੀ ਸਾਰੀ ਜਨਰੇਸ਼ਨ ਸੋ ਇਸ ਕਰਕੇ ਅਸੀਂ ਤੁਹਾਡੇ ਰਿਣੀ ਆ।
ਬਚ ਗਈ। ਮੈਨੂੰ ਕਹਿੰਦੇ SYL ਦਾ ਦੱਸੋ ਜੀ ਹੱਲ। ਮੈਂ ਹੱਲ ਕੀ, ਪਾਣੀ ਹੈ ਨਹੀਂ ਸਾਡੇ ਕੋਲੇ। ਕਹਿੰਦੇ ਨਹਿਰ ਤਾਂ ਬਣਾ ਦਿਓ। ਮੈਂ ਕਿਹਾ ਉਹ 'ਚ ਜੂਸ ਛੱਡੋਗੇ? ਉਹ ਜੋ ਪਾਣੀ ਹੈ ਨਹੀਂ, ਨਹਿਰ ਕਾਹਦੇ ਬਣਦੀ? ਤੇ ਕਹਿੰਦੇ ਉਹ ਜਿਹੜਾ ਉਹ ਹੈ ਨਾ 9.1, 9.2, 9.3, ਤਿੰਨ ਫੈਸਲੇ ਨੇ ਸੁਪਰੀਮ ਕੋਰਟ ਦੇ। 9.1 ਕਹਿੰਦਾ ਵੀ ਪਾਣੀ ਦਾ ਰਿਵਿਊ ਕਰ ਲਓ, ਜੇ ਪਾਣੀ ਹੈਗਾ ਦੇ ਦਿਓ। 9.2 ਕਹਿੰਦਾ ਵੀ ਨਹਿਰ ਜਿਹੜੀ ਹੈ ਜੇ ਪਾਣੀ ਹੈਗਾ ਤਾਂ ਨਹਿਰ ਬਣਾ ਦਿਓ। 9.3 ਕਹਿੰਦਾ ਵੀ ਪਹਿਲਾਂ ਨਹਿਰ ਤਾਂ ਬਣੂਗੀ ਜੇ ਉਹਦੇ 'ਚ ਜਾਣ ਜੋਗਾ ਪਾਣੀ, ਠੀਕ ਹੈ ਜੀ, ਨਹਿਰ ਬਣਾ ਸਕਦੇ ਹੋ। 9.2 ਕਹਿੰਦਾ ਵੀ ਆਲਟਰਨੇਟਿਵ ਦੱਸੋ, ਨਹਿਰ ਬਣਾਓ ਜਾਂ ਆਲਟਰਨੇਟਿਵ ਦਾ ਕੋਈ ਬਦਲ ਦੱਸੋ। ਇਹ ਜਦੋਂ ਬਹਿੰਦੇ ਨੇ, ਹੁਣ ਮੈਂ ਪੜਿਆ ਹੋਇਆ ਉਹ ਸਾਰਾ, ਇਹ ਜਦੋਂ ਮੇਰੇ ਨਾਲ ਬਹਿੰਦੇ, ਖੱਟਰ ਬਹਿੰਦਾ ਸੀ ਪਹਿਲਾਂ, ਹੁਣ ਸੈਣੀ ਬਹਿੰਦਾ ਹੁਣ। ਇਹ ਜਦੋਂ ਬਹਿੰਦੇ ਨੇ 9.3 ਤੋਂ ਸ਼ੁਰੂ ਕਰ ਲੈਂਦੇ ਨੇ। 9.3 ਕਹਿੰਦਾ ਜੀ ਵੀ ਨਹਿਰ ਬਣਾ ਲੈਣੀ ਚਾਹੀਦੀ। ਐਤਕੀ ਇਹਨਾਂ ਦਾ ਅਫਸਰ ਜਿਹਾ ਇੱਕ ਪੜਨ ਲੱਗ ਗਿਆ, 9.3 ਐਂ ਕਹਿੰਦਾ ਜੀ। ਮੈਂ ਕਿਹਾ ਜੀ ਇੱਕ ਮਿੰਟ, ਕੌਣ ਹੈ ਤੂੰ, ਮਤਲਬ ਤੇਰਾ ਉਹਦਾ ਕੀ ਹੈ? ਕਹਿੰਦਾ ਮੈਂ ਸੈਕਟਰੀ ਹਾਂ। ਮੈਂ ਕਿੱਥੇ ਸੈਕਟਰੀ ਹਾਂ? ਕਹਿੰਦਾ ਮੈਂ ਇੰਡੀਆ ਗਵਰਨਮੈਂਟ ਦਾ ਇਰੀਗੇਸ਼ਨ ਸੈਕਟਰੀ। ਮੈਂ ਕਿਹਾ ਮੈਥ ਤਾਂ ਪੜ੍ਹਿਆ ਹੀ ਹੋਊਗਾ ਫਿਰ, ਹਿਸਾਬ ਤਾਂ ਪੜ੍ਹਿਆ ਹੋਊਗਾ? ਕਹਿੰਦਾ ਹਾਂ ਜੀ। ਮੈਂ ਕਿਹਾ ਤਿੰਨ ਪਹਿਲਾਂ ਆਉਂਦਾ ਜਾਂ ਇੱਕ ਪਹਿਲਾਂ ਆਉਂਦਾ ਜਾਂ ਦੋ? ਕਹਿੰਦਾ ਜੀ ਇੱਕ ਪਹਿਲਾਂ ਆਉਂਦਾ। ਮੈਂ ਕਿਹਾ ਪਹਿਲਾਂ ਇੱਕ ਪੜ੍ਹ ਫਿਰ। ਇੱਕ ਕੀ ਕਹਿੰਦਾ? ਪਹਿਲਾਂ ਰਿਵਿਊ ਕਰੋ ਪਾਣੀ ਦਾ। ਰਿਵਿਊ ਕਦੋਂ ਕੀਤਾ ਸੀ? 1955 ਚ। 1955 ਚ ਤਾਂ ਇੱਥੇ ਪਤਾ ਨਹੀਂ ਕਿੰਨੀਆਂ ਝਾੜੀਆਂ ਹੋਣਗੀਆਂ ਜੀ।
ਬਹੁਤ ਆ ਜੀ।
ਉਦੋਂ ਵਾਲੇ ਹਿਸਾਬ ਨਾਲ ਆਪਾਂ ਕਿਵੇਂ ਫੈਸਲੇ ਲੈ ਲਾਂਗੇ? ਹਾਂ, ਨੰਬਰ 2, 9.2 ਕੀ ਕਹਿੰਦਾ? 9.2 ਕਹਿੰਦਾ ਆਲਟਰਨੇਟਿਵ। ਉਦੋਂ ਬਾਅਦ ਤੇ ਤੀਜੇ ਨੰਬਰ ਤੇ ਆਉਂਦਾ। ਤੁਸੀਂ ਪਹਿਲੀ ਤੀਜਾ ਨੰਬਰ ਕਿਉਂ ਪੜ੍ਹਨ ਲੱਗ ਜਾਂਦੇ? ਪਹਿਲਾਂ ਤੇ ਦੂਜਾ ਪੜੋ ਪਹਿਲਾਂ। ਪਹਿਲਾਂ ਤਾਂ ਰਿਵਿਊ ਤੁਸੀਂ ਕਰਦੇ ਨਹੀਂ, ਨਾ ਕਰੋ। ਪਾਣੀ ਹੈ ਨਹੀਂ, ਮੈਂ ਦੱਸ ਦਿੰਦਾ, ਰਿਵਿਊ ਕਰ ਲਿਆ। ਨੰਬਰ 2 ਤੇ ਅਲਟਰਨੇਟਿਵ ਕਹਿੰਦੇ। ਅਲਟਰਨੇਟਿਵ ਸਿੱਧਾ ਜਿਹਾ ਏਸੇ ਚ ਹੀ ਅਲਟਰਨੇਟਿਵ ਹੈ। SYL ਨੂੰ YSL ਕਰ ਦਿਓ। ਕਹਿੰਦੇ ਕੀ ਮਤਲਬ? ਮੈਂ ਕਿਹਾ ਸਤਲੁਜ ਨੂੰ ਯਮਨਾ ਨਾਲ ਮਿਲਾਉਣ ਦੀ ਬਜਾਏ ਯਮਨਾ ਨੂੰ ਸਤਲੁਜ ਦਾ ਉਧਰੋਂ ਇੱਧਰ ਨੂੰ ਲੈ ਆਓ, ਹਰਿਆਣੇ ਨੂੰ ਪਾਣੀ ਦੇ ਦਿਓ, ਜੇ ਬਚ ਗਿਆ ਸਾਡੇ ਸਤਲੁਜ ਚ ਪਾ ਦਿਓ, ਨਹੀਂ ਤਾਂ ਮੈਂ ਤੁਹਾਨੂੰ ਹੈਲੀਕਾਪਟਰ ਤੇ ਬਿਠਾਉਣਾ, ਮੈਂ ਸਤਲੁਜ ਦੇ ਉੱਤੋਂ ਦੀ ਤੁਹਾਨੂੰ ਲੈ ਕੇ ਜਾਣਾ, ਜਿੱਥੋਂ ਜੋ ਤੁਹਾਨੂੰ ਲੱਗਿਆ ਵੀ ਸਤਲੁਜ ਦਰਿਆ ਹੈ ਉਥੋਂ ਪਾਣੀ ਲੈ ਲਿਓ। ਉਹ ਤਾਂ ਨਾਲਾ ਬਣ ਗਿਆ ਜੀ ਇੱਕ। ਕਿਹੜੀਆਂ ਗੱਲਾਂ ਕਰਦੇ ਤੁਸੀਂ ਯਾਰ?
ਜਦ ਸੇ ਤੁਹਾਡੀ ਸਰਕਾਰ ਬਣੀ, ਸਾਨੂੰ 1 ਰੁਪਈਆ ਨਹੀਂ ਠੇਕੇਦਾਰ ਨੂੰ ਦੇਣਾ ਪਿਆ। ਠੇਕੇਦਾਰ ਦਿੰਦਾ ਸੀ, ਗੱਡੀਆਂ ਲਾ ਦਿੰਦੇ ਆਪਣੀਆਂ, ਕਿਉਂਕਿ ਅਸੀਂ ਜ਼ਿਮੀਂਦਾਰ ਦੇਖਣਾ ਹੁੰਦਾ ਹੈ। ਜਿੰਨੇ ਪੈਸੇ ਅਸੀਂ ਸਰ ਲਾਉਂਦੇ ਆ, ਓਨੇ ਪੈਸੇ ਸਾਨੂੰ ਮਿਲਦੇ। ਜੇ ਉਹਦੇ ਵਿੱਚ ਸਾਡਾ ਮੰਤਰੀ ਆਪਣਾ ਸਹੁੰ ਸਾਹਿਬ ਚੜਿਆ ਹੋਵੇ, ਇਹਨੇ ਪੈਸੇ ਲਏ ਹੋਣ ਤੇ ਸਾਨੂੰ ਪੈਸੇ ਪੂਰੇ ਦਿੰਦੇ?
ਨਹੀਂ।
ਸਾਨੂੰ ਪੈਸਾ ਪੈਸਾ ਉਹਨਾਂ ਨੇ ਪੂਰਾ ਦੇ ਕੇ ਭਾਈ ਲਓ ਜੀ, ਮੈਂ ਇਕੱਠੇ ਸਾਰੇ ਇਕੱਠੇ ਕਰ ਲੈਣਾ।
ਪਾਈ ਪਾਈ ਮਿਲ ਜਾਂਦਾ ਜੀ।
ਮੈਂ 27 ਸਾਲ ਦਾ ਆੜ੍ਹਤੀ ਐਸੋਸੀਏਸ਼ਨ ਦਾ ਮਤਲਬ ਇੱਥੇ ਪ੍ਰਧਾਨ ਹਾਂ, ਇਹ ਸੀ ਸਾਡੀ ਮੰਡੀ ਦਾ। ਤੇ 2022 ਦੇ ਵਿੱਚ ਹੁਣ ਤੁਹਾਨੂੰ ਕਿਸਾਨਾਂ ਦੀ ਗੱਲ ਦੱਸਣ ਲੱਗਿਆ, ਫਿਰ ਆੜ੍ਹਤੀ ਦੱਸਣ ਲੱਗਿਆ। 2022 ਦੇ ਵਿੱਚ ਕਿਸਾਨ ਤੁਹਾਡੇ ਨਾਲ ਸੀ, ਜਿਹੜਾ ਅਸਲੀ ਕਿਸਾਨ ਹੈ, ਜਿਹੜਾ ਧਰਤੀ ਨਾਲ ਜੁੜਿਆ ਖੇਤੀ ਕਰਦਾ ਹੈ। ਮੈਂ ਉਹ ਕਿਸਾਨਾਂ ਦੀ ਗੱਲ ਨਹੀਂ ਕਰਦਾ ਜਿਹੜੇ ਨੇ ਵੇਚ ਵੱਟ ਕੇ ਵਿਹਲੇ ਹੋ ਕੇ ਹੱਥ ਝੰਡਾ ਫੜਿਆ ਹੋਇਆ। ਮੈਂ ਇਹ ਕਿਸਾਨਾਂ ਦੀ ਗੱਲ ਕਰਦਾ ਜਿਹੜਾ ਬੈਠਾ ਹੈ।
ਮੈਂ ਵੀ ਕਹਿਣਾ ਹੁੰਦਾ ਵੀ ਉਹ ਕਿਸਾਨ ਹੋਰ ਨੇ ਜਿਹੜੇ ਖੇਤ ਜਾਂਦੇ ਨੇ।
ਉਹ ਸੁਣੋ, ਇਹ 22 ਵੀ ਤੁਹਾਡੇ ਨਾਲ ਸੀ, ਅੱਜ ਵੀ ਤੁਹਾਡੇ ਨਾਲ ਨੇ, 27 ਵੀ ਤੁਹਾਡੇ ਨਾਲ ਨੇ।
ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੀ ਇਹ ਪੁਕਾਰ ਸੁਣੀ। ਮੈਂ ਗੁਰੂ ਗੁਰਸਿੱਖਾਂ ਤੇ ਅੰਮ੍ਰਿਤਧਾਰੀ ਵੀ ਮੁੜ ਕੇ 27 ਦੇ ਵਿੱਚ ਇੱਕ ਵਾਰੀ ਸਾਹਿਬ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣਦੇ, ਇਹਨਾਂ ਦਾ ਕੋੜੇ ਵੱਢਿਆ ਜਾਂਦਾ।
ਸਾਡੇ ਸੋਹਣ ਸਾਹਿਬ ਦੀ ਸਦਕਾ ਸਾਡੇ 3 ਕਰੋੜ ਰੁਪਈਆ ਹਰੇਕ ਸਾਲ ਸੀਜ਼ਨ ਦਾ ਠੇਕੇਦਾਰ ਲੈਂਦਾ ਜੀ ਆੜ੍ਹਤੀਆ। ਅਸੀਂ ਕਿਸਾਨ ਵੀ ਆ, ਮੈਂ ਆੜ੍ਹਤੀਆ ਵੀ। ਉਹ ਕਾਹਦਾ ਲੈ ਜਾਂਦਾ ਸੀ? ਮਾਲ ਅਸੀਂ ਚੱਕਦੇ ਸੀ, ਉਹ ਟੈਂਡਰ ਜਿਹੜੇ ਪੋਲੀਟੀਕਲ ਬੰਦੇ ਆਪਣੇ ਬੰਦਿਆਂ ਨੂੰ ਉਹ ਜਿਹੜੇ ਪੋਲੀਟੀਕਲ ਬੰਦਿਆਂ ਨੇ ਟੈਂਡਰ ਦੀ ਨਾ, ਉਹ ਆਸ਼ੂ ਜੀ ਤੇ ਮੀਟਿੰਗ ਨਹੀਂ
5-5 ਰੁਪਏ
ਉਹਨੂੰ ਮੈਂ ਸਾਰੀ ਗੱਲ ਦੱਸਦਾ।
5-5 ਰੁਪਏ ਕੱਟਾ ਸੀਐਮ ਸਾਹਿਬ ਨੂੰ।
ਇਸ ਕਰਕੇ ਸਰ
ਨਾ ਲੈਂਦੇ ਸੀ ਰਿਸ਼ਵਤ।
ਮੈਂ ਤੁਹਾਨੂੰ
6 ਸੀਜ਼ਨ ਹੋ ਗਏ ਜੀ।
7 ਸੀਜ਼ਨ ਹੋ ਗਿਆ।
ਸੱਤਵਾਂ ਸੀਜ਼ਨ ਆ, ਕਿਸੇ ਠੇਕੇਦਾਰ ਨੂੰ, ਕਿਸੇ ਆੜ੍ਹਤੀ ਨੂੰ
ਮੰਗਦੇ ਵੀ ਨਹੀਂ ਆ ਗਏ ਜੀ ਹੁਣ।
ਆ ਬੈਠੇ ਨੇ।
ਇੱਕ ਮਿੰਟ ਗੱਲ ਕਰ।